ਸਤਿ ਸ਼੍ਰੀ ਅਕਾਲ ਦੋਸਤੋ, ਨੌਂ ਅਪ੍ਰੈਲ ਵੀਹ ਸੌ ਪੱਚੀ ਤੇ ਛੁੱਟੀਆਂ ਹੋ ਰਹੀਆਂ ਇਕੱਠੀਆਂ ਤੇ ਨਿਕਲਣ ਲੱਗੀਆਂ ਨਵੇਂ ਸਫ਼ਰ ਤੇ। ਦੁਆਬੇ ਵੱਲ ਅੱਜ ਗੇੜੀ ਮਾਰਨ ਦਾ ਮਨ ਹੈ ਤੇ ਬਣੇ ਰਹੋ ਮੇਰੇ ਨਾਲ। ਲਓ ਜੀ, ਗੱਡੀ ਆਪਣੀ ਤਿਆਰ ਹੈ। ਸੋ ਅੱਜ ਕਰਾਂਗੇ ਫਸਟ ਲੌਂਗ ਬੁਲਟ ਰਾਈਡ। ਲਓ ਜੀ, ਲੱਕੀ ਸਰਵਿਸ ਸਟੇਸ਼ਨ ਤੇ ਪਾਣੀ ਮਰਾ ਲਿਆ ਬਾਈਕ ਤੇ ਆਪਾਂ। ਬਾਈ ਜੀ ਖੜੇ ਆ, ਬਹੁਤ ਪੁਰਾਣੇ ਮਿੱਤਰ ਹੈ ਆਪਣੇ, ਤੇ ਹੁਣ ਵੱਧਦੇ ਆ ਫਸਟ ਲੌਂਗ ਬੁਲਟ ਰਾਈਡ। ਸੋ ਦੋਸਤੋ, ਸਤਲੁਜ ਦਰਿਆ ਦੇ ਪੁਲ ਤੇ ਹੈ, ਬਾਈਪਾਸ ਤੇ। ਇਹ ਮਨਮੋਹਕ ਦ੍ਰਿਸ਼ ਹੈ। ਆ ਦੇਖੋ ਸਤਲੁਜ ਦਰਿਆ, ਪੰਛੀਆਂ ਵਿੱਚ ਪਾਲਤੂ ਜਾਨਵਰ ਤੇ ਨਾਲ ਖੇਤੀਬਾੜੀ ਤੇ ਸਾਹਮਣੇ ਪਹਾੜੀ ਰੂਪੀ ਕੰਧ। ਬਹੁਤ ਹੀ ਮਨਮੋਹਕ ਦ੍ਰਿਸ਼ ਹੈ ਸਾਡੇ ਰੋਪੜ ਦਾ। ਲਓ ਵੀ ਦੋਸਤੋ, ਗਰਮੀ ਕਾਫੀ ਹੈ, ਸੋ ਪਨਿਆਲੀ ਪਹੁੰਚ ਕੇ ਪਹਿਲਾ ਹਾਲਟ ਕੀਤਾ। ਤੇ ਅਕਸਰ ਮੈਂ ਸਫ਼ਰਾਂ ਤੇ ਤੁਹਾਨੂੰ ਨਵੇਂ ਨਵੇਂ ਲੋਕਾਂ ਨੂੰ ਮਿਲਾਉਂਦਾ ਨੇ ਨਾ। ਤੇ ਇੱਧਰ ਬੈਠੇ ਉਮੇਸ਼ ਜੀ, ਪਨਿਆਲੀ ਵਿਖੇ ਹੈ ਉਮੇਸ਼ ਜੀ ਦਾ ਕੰਮਕਾਰ। ਇਹ ਬੈਨ ਦੀਆਂ ਕੁਰਸੀਆਂ ਤੇ ਟੇਬਲ ਮੂਹੜੇ ਬਣਾਉਂਦੇ ਆ। ਉਹ ਦੂਰ ਤੱਕ ਇਹਨਾਂ ਨੇ ਸੜਕ ਤੇ ਆਪਣਾ ਰੁਜ਼ਗਾਰ। ਕੱਲ੍ਹ ਵੀ ਮੈਂ ਤੁਹਾਨੂੰ ਮਿਲਾਇਆ ਸੀ, ਸ਼ਾਮ ਲਾਲ ਸ਼ਹਿਦ ਦਾ ਕੰਮ ਕਰਦੇ ਸੀ ਬਿਹਾਰ ਤੋਂ, ਤੇ ਉਮੇਸ਼ ਜੀ ਟੇਬਲ ਮੂਹੜੇ ਬਣਾਉਂਦੇ ਆ। ਉਮੇਸ਼ ਜੀ, ਕਿਆ ਕਿਆ ਰੇਟ ਹੈ ਆਪਣਾ?
हाँ जी सर, कौन सा चाहिए?
ਟੇਬਲ।
टेबल ये एक हज़ार रुपये का एक है।
हज़ार रुपये का टेबल। कुर्सी कितने की मिलेगी?
कुर्सी दो कुर्सी दो हज़ार रुपये की।
दो कुर्सी।
दो कुर्सी दो हज़ार रुपये की।
एक कुर्सी ये छोटा,
ये छोटी वाली पाँच सौ रुपये की।
ये पाँच सौ की कुर्सी है।
जी सर।
ते मूड़ा?
मूड़ा भी पाँच सौ रुपये का एक है।
छोटा मूड़ा पाँच सौ का, बड़ी कुर्सी हज़ार रुपये की।
बड़ी कुर्सी हज़ार रुपये की।
ਸੋ ਦੋਸਤੋ, ਆ ਮੂੜਾ ਕਹਿੰਦਾ ਪੰਜ ਸੌ ਰੁਪਏ ਦਾ, ਵੱਡੀ ਕੁਰਸੀ ਹਜ਼ਾਰ ਰੁਪਏ ਦੀ। ਕਾਫੀ ਅੱਛੀ ਕੁਆਲਿਟੀ ਦੀਆਂ ਬਣਾ ਰਿਹਾ। ਉਹ ਦੂਰ ਤੱਕ ਇਹਨੇ ਲਾਈ ਹੈ ਦੁਕਾਨ। ਸੋ ਇਹ ਰੰਗ ਹੈ ਸਫ਼ਰਾਂ ਦੇ, ਮਿਹਨਤੀ ਇਨਸਾਨ ਹੈ। ਲਓ ਵੀ ਦੋਸਤੋ, ਪਨਾਮ ਪਿੰਡ ਪਹੁੰਚ ਗਏ ਆਪਾਂ ਤੇ ਸਪੈਸ਼ਲ ਮੈਂ ਰੁਕਿਆ ਬਾਈ ਦਾ ਟਿਕਾਣਾ ਦੇਖ ਕੇ। ਇਹ ਦੇਖੋ, ਗਿੱਲ ਫਰੈਸ਼ ਲੱਸੀ, ਮਿੱਠੀ ਲੱਸੀ, ਨਮਕੀਨ ਲੱਸੀ, ਵੀਹ ਰੁਪਏ ਦਾ ਗਲਾਸ ਹੈ। ਤਿਰਾਸੀ ਛੇ ਸੌ ਅੱਠ ਜ਼ੀਰੋ ਉਣੰਜਾ ਚੌਦਾਂ ਇਹਨਾਂ ਦਾ ਨੰਬਰ ਹੈ। ਸੋ ਬਾਈ ਜੀ ਕੋਲ ਲੱਸੀ ਛਕਦੇ ਆ, ਮਿਹਨਤ ਨੂੰ ਸਲਾਮ ਹੈ। ਪਿੱਛੇ ਵੀ ਮੈਂ ਤੁਹਾਨੂੰ ਬੰਦੇ ਦਿਖਾਏ ਆ ਕਿ ਆਪਣੀ ਸੜਕ ਦੇ ਕਿਨਾਰੇ ਹੀ ਰੋਜੀ ਰੋਟੀ ਦੇ ਆਹਾਰ ਲੱਗੇ ਹੋਏ ਆ। ਸੋ ਹੁਣ ਗਿੱਲ ਸਾਹਿਬ ਦੀ ਲੱਸੀ ਦਾ ਲੈਂਦੇ ਆ ਜਾਇਕਾ ਪਨਾਮ ਪਿੰਡ ਵਿਖੇ। ਲਓ ਵੀ ਦੋਸਤੋ, ਆਨੰਦ ਆ ਗਿਆ। ਪਨਾਮ ਵਿਖੇ ਗਿੱਲ ਸਾਹਿਬ ਦੇ ਸਟਾਲ ਤੇ ਨਮਕੀਨ ਲੱਸੀ ਪੀ ਰਹੇ ਆ ਤੇ ਬਹੁਤ ਹੀ ਜ਼ਾਇਕੇਦਾਰ ਘਰ ਦੀ ਲੱਸੀ। ਸੋ ਇਹ ਰੰਗ ਸਫ਼ਰਾਂ ਦੇ, ਸੋ ਮੰਜ਼ਿਲ ਦੀ ਪਰਵਾਹ ਨਹੀਂ ਕਰੀਦੀ, ਸਫ਼ਰਾਂ ਦੇ ਰੰਗ ਮਾਣਦੇ ਜਾਈਦੇ ਆ। ਤਿੰਨ ਵੱਜਣ ਵਾਲੇ ਆ। ਹੁਸ਼ਿਆਰਪੁਰ ਮਿੱਤਰ ਪਿਆਰੇ ਰਾਜਦੀਪ ਜੀ ਨੇ ਅੱਜ ਮੇਜ਼ਬਾਨੀ ਦੇਣੀ ਹੈ। ਸੋ ਅਗਲੇ ਸਫ਼ਰ ਬੜਾ ਰੌਣਕ ਹੈ। ਪਨਾਮ ਵਿਖੇ ਗਿੱਲ ਸਾਹਿਬ ਦੇ ਟਿਕਾਣੇ ਤੇ ਲੱਸੀ ਪੀਣਾ। Thank you.
ਲਓ ਜੀ ਦੋਸਤੋ, ਚਾਰ ਵੱਜ ਗਏ ਤੇ ਪਹੁੰਚ ਗਏ ਆਪਾਂ ਮਿੱਤਰ ਪਿਆਰੇ ਰਾਜਦੀਪ ਜੀ ਦੇ ਕੋਲ ਹੁਸ਼ਿਆਰਪੁਰ। ਢਾਈ ਘੰਟੇ ਦਾ ਸਫ਼ਰ ਬੁਲਟ 'ਤੇ ਫਸਟ ਟਾਈਮ ਇੰਨੀ ਲੌਂਗ ਰਾਈਡ ਕਰੀ ਹੈ ਤੇ ਥੋੜ੍ਹੀ ਜਿਹੀ ਹੈਡੇਕ ਮਹਿਸੂਸ ਹੋਈ, ਜ਼ਰੂਰ ਫੀਲ ਹੋਇਆ ਥੋੜ੍ਹਾ ਜਿਹਾ, ਪਤਾ ਨਹੀਂ ਕਿੱਟ ਮੈਂ ਪ੍ਰੋਪਰ ਤਰੀਕੇ ਨਾਲ ਨਹੀਂ ਸੀ ਲੋਡ ਕੀਤੀ ਹੋਈ। ਸੋ ਹੁਣ ਅਗਲੇ ਰੰਗ ਮੇਲੇ ਰਾਜਦੀਪ ਜੀ ਦੀ ਅਗਵਾਈ 'ਚ ਇਹਨਾਂ ਦੀ ਮੇਜ਼ਬਾਨੀ ਮਾਣਦੇ ਹੋਏ, ਕੱਲ੍ਹ ਨੂੰ ਇਹਨਾਂ ਨੇ ਕਰੇਰੀ ਜਾਣਾ, ਫਿਰ ਵੀ ਆਪਣੇ ਰੁਝੇਵੇਂ 'ਚੋਂ ਮੈਨੂੰ ਸਮਾਂ ਦਿੱਤਾ, ਇਹਦੇ ਵਾਸਤੇ ਥੈਂਕਫੁਲ ਹੈ ਰਾ ਰਾਜਦੀਪ ਜੀ ਦਾ।
ਨਹੀਂ ਨਹੀਂ, ਕੋਈ ਗੱਲ ਹੀ ਨਹੀਂ, welcome any time.
ਅਤੇ ਤੁਹਾਡੇ ਨਾਲ ਮੈਂ ਲੈਂਦਾ ਹੁਣ ਕੈਮਰੇ 'ਤੇ ਰਾਜਦੀਪ ਜੀ ਨੂੰ। ਲਓ ਜੀ, ਇਹ ਹੈ ਸਾਡੇ ਮਿੱਤਰ ਰਾਜਦੀਪ ਸਿੰਘ ਹੁਸ਼ਿਆਰਪੁਰ, ਅਧਿਆਪਕ ਸਾਥੀ ਹੈ ਅਤੇ ਉੱਘੇ ਘੁੰਮੱਕੜ ਵੀ ਹੈਗੇ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਾਥੀ ਧਰਮਿੰਦਰ ਭੰਗੂ ਜੀ ਦੀ ਇਹਨਾਂ ਦੇ ਨਾਲ ਡਾਈਟ ਸਮੇਂ ਦੀ ਯਾਰੀ ਹੈ ਅਤੇ ਹੁਣ ਅਸੀਂ ਵੀ ਭਰਾਵਾਂ ਵਾਲੀ ਸਾਂਝ ਹੈ।
ਤੀਹ ਸਾਲ ਹੋ ਗਏ।
ਓਵਰ ਟੂ ਹੁਣ ਰਾਜਦੀਪ ਜੀ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਅੱਜ ਬੜੀ ਖੁਸ਼ੀ ਹੋਈ ਜਦੋਂ ਹੀਰਾ ਜੀ ਨੇ ਕਿਹਾ ਵੀ ਹੁਸ਼ਿਆਰਪੁਰ ਆਉਣ ਦਾ ਪ੍ਰੋਗਰਾਮ ਮੇਰਾ ਹੈਗਾ ਆ, ਅਤੇ ਬੜੀ ਖੁਸ਼ੀ ਹੋਈ ਇਹਨਾਂ ਦਾ ਅਸੀਂ ਮਤਲਬ welcome ਕੀਤਾ, ਇੱਥੇ ਆਏ। ਲੇਕਿਨ ਇੱਥੇ ਸਾਡੇ ਲਾਗੇ ਇੱਕ ਘੁੰਮੱਕੜਾਂ ਲਈ ਬਹੁਤ ਵਧੀਆ ਥਾਂ ਆ, ਨਾਰਾ ਡੈਮ, ਜਿੱਥੇ ਕਿ ਦੂਜੀ ਘੁੰਮੱਕੜ ਮਿਲਣੀ ਵੀ ਹੋਈ ਸੀਗੀ। ਉਹਦੇ ਨਾਲ ਹੀ ਹੈਗਾ ਆ ਆਪਣੇ sonalika ਟਰੈਕਟਰ ਵਾਲਿਆਂ ਦਾ ਅੱਸੀ ਕਿੱਲਿਆਂ 'ਚ ਬਣਿਆ ਹੋਇਆ ਸੋਲਿਸ ਵੈਲਨੈਸ ਸੈਂਟਰ। ਉਹ ਇੱਦਾਂ ਦਾ ਆ, ਮਤਲਬ ਜਿਹੜੇ ਜਿਹੜੇ ਵੀ ਆਪਣੇ friends ਆਉਂਦੇ ਆ, ਕੋਈ ਫੋਰਨ ਤੋਂ ਆਉਂਦੇ ਰਿਸ਼ਤੇਦਾਰ, ਮੈਂ ਜ਼ਰੂਰ ਲੈ ਕੇ ਜਾਂਦਾ ਹੁੰਦਾ। ਤੁਹਾਨੂੰ ਲੱਗੂਗਾ ਨਹੀਂ ਤੁਸੀਂ ਹੁਸ਼ਿਆਰਪੁਰ ਦੇ ਕੰਢੀ ਏਰੀਏ 'ਚ ਘੁੰਮ ਰਹੇ ਆ, ਤੁਹਾਨੂੰ ਇੱਦਾਂ ਲੱਗੂਗਾ ਜਿੱਦਾਂ ਉਹ ਮਤਲਬ ਯੂਰਪ ਦਾ ਕੋਈ ਹਿੱਸਾ ਹੁੰਦਾ ਆ।
ਲਓ ਜੀ ਦੋਸਤੋ, ਸਾਡੇ ਮਿੱਤਰ ਪਿਆਰੇ ਕਰਨਵੀਰ ਸ਼ਰਮਾ ਜੀ ਵੀ ਸਫ਼ਰਾਂ ਦੇ ਸਾਥੀ ਬਣ ਗਏ ਤੇ ਹੁਣ ਅਸੀਂ ਵੱਧ ਰਹੇ ਹਾਂ ਰਾਜਦੀਪ ਜੀ ਦੀ ਅਗਵਾਈ 'ਚ। ਸ਼ਰਮਾ ਜੀ ਵੀ ਸਾਡੇ ਬਹੁਤ ਪਿਆਰੇ ਮਿੱਤਰ ਹੈ ਤੇ ਬਹੁਤ ਹੀ ਜੌਲੀ ਸ਼ਖਸੀਅਤ ਹੈ, ਕਹਿ ਲਓ ਰੂਹਾਂ ਦੀ ਸਾਂਝ ਹੁੰਦੀ ਹੈ। ਸੋ ਅੱਜ ਮਿੱਤਰ ਮਿਲਣੀ ਸੋਲੈਸ ਵੈਲਨੈਸ ਤੇ ਹੋਊਗੀ। ਸੋ ਅੱਜ ਦੁਆਬਾ ਗੇੜੀ ਦਾ ਪਹਿਲਾ ਦਿਨ ਹੈ। ਹਾਂਜੀ ਸ਼ਰਮਾ ਜੀ, ਲਵਾਓ ਹਾਜ਼ਰੀ।
ਬਹੁਤ ਵਧੀਆ ਜੀ ਜਨਾਬ, welcome ਤੁਹਾਡਾ ਜੀ ਹੁਸ਼ਿਆਰਪੁਰ 'ਚ।
ਲਓ ਜੀ ਦੋਸਤੋ, ਅਸੀਂ ਆ ਗਏ ਸੋਲੈਸ ਵੈਲਨੈਸ, sonalika ਦੀ ਪ੍ਰਾਪਰਟੀ ਹੈ ਇਹ, ਅੱਸੀ ਏਕੜ 'ਚ ਫੈਲਿਆ, ਨੇਚਰ ਕੈਂਪਿੰਗ ਤੇ ਕਾਫੀ ਤਰ੍ਹਾਂ ਦੀ ਮੈਡੀਟੇਸ਼ਨ ਵਗੈਰਾ ਇੱਥੇ ਕਰਾਉਂਦੇ ਆ। ਸੋ ਇਹਦਾ ਆਪਾਂ ਘੁਮੱਕੜੀ ਅੱਜ ਕਰ। ਲਓ ਜੀ, ਕੁਦਰਤ ਦੀ ਗੋਦ 'ਚ ਬਹੁਤ ਇੱਕ
ਇਹ ਬਾਈ ਕਮਰੇ ਆ ਸਾਰੇ।
ਵਧੀਆ ਪ੍ਰਾਪਰਟੀ, ਸਵਿਮਿੰਗ ਪੂਲ ਤੇ ਮੇਨਟੇਨੈਂਸ ਗਾਰਡਨ ਦੀ ਪੂਰੀ ਸੌ ਬਟਾ ਸੌ। ਇਹ ਸਭ ਤੋਂ ਵੱਡੀ ਗੱਲ ਹੁੰਦੀ ਹੈ ਕਿਸੇ ਨੈਚੁਰਲ ਪ੍ਰਾਪਰਟੀ ਨੂੰ ਡਿਵੈਲਪ ਕਰਨਾ ਤੇ ਉਹਨੂੰ ਮੇਨਟੇਨ ਰੱਖਣਾ। ਇਹ ਵੱਡਾ ਪ੍ਰੋਜੈਕਟ ਕਹਿ ਸਕਦੇ ਹਾਂ ਤੇ ਦਿਖ ਰਹੀ ਹੈ ਮੇਨਟੇਨੈਂਸ ਇੱਥੇ ਲੌਨਸ ਦੀ। ਥੈਂਕਫੁਲ ਹੈ ਆਪਾਂ
ਨੇਚਰ ਨਾਲ ਜੁੜੇ।
ਰਾਜਦੀਪ ਜੀ ਦੇ।
ਸੋਲਸ ਵੈਲਨੈਸ ਰਿਟਰੀਟ ਤੇ ਨਾਲ ਹੀ ਖੜਾ ਆਪਣਾ ਰੈਲੇ ਦਾ ਸਾਈਕਲ। ਮੇਰਾ ਸਭ ਤੋਂ ਪਹਿਲਾ ਸਾਈਕਲ ਹੈ ਜੀ। ਹੁਣ ਆਪਣੇ ਕੋਲ ਪੰਜ ਸਾਈਕਲ ਨੇ ਰਾਜਦੀਪ ਜੀ, ਤੇ Raleigh is my first choice. ਲਓ ਜੀ, ਸੋਲਸ ਵੈਲਨੈਸ ਦੇ ਆਫਿਸ ਤੇ।
ਕੰਟੈਕਟ ਨੰਬਰ ਵੀ ਦਿਖਾ ਦਿਓ।
Welcome to our Solace Wellness Retreat, double nine one five zero four seven two double zero. Website ਵੀ ਹੈਗੀ W W W dot solace wellness retreat dot com। ਕਿਆ ਬਾਤ ਹੈ।
ਤੇ ਐਕਚੁਅਲੀ ਸਾਡਾ ਇੱਕ ਨਾ ਨੈਸ਼ਨਲ ਲੈਵਲ 'ਤੇ ਹੈਗਾ, ਤੁਹਾਨੂੰ ਪਤਾ ਹੋਊਗਾ ਸ਼ਾਇਦ, ਸਕਾਊਟ ਐਂਡ ਗਾਈਡ ਸਕੂਲਾਂ 'ਚ ਕਰਦੇ ਐਨ ਸੀ ਸੀ, ਐਨ ਐਸ ਐਸ ਇੱਦਾਂ ਹੈਗੀ ਆ, ਅਸੀਂ ਉਹਨਾਂ ਦੇ ਮੈਂਬਰ।
ਜੀ ਜੀ ਜੀ
ਅਤੇ ਇੱਕ ਦਿਨ ਜਿਹੜੇ ਸਾਡੇ ਪੰਜਾਬ ਦੇ ਇੰਚਾਰਜ ਸੀਗੇ, ਪਿੱਛੇ ਆ ਕੇ ਵੀ ਗਏ ਇੱਥੇ, ਉਹਨਾਂ ਨੂੰ ਜਗ੍ਹਾ ਬੜੀ ਵਧੀਆ ਲੱਗੀ। ਕੈਂਪ ਉਹਨਾਂ ਦਾ ਮਤਲਬ ਮੇਨ ਬੇਸ ਕੈਂਪ ਹੈਗਾ ਤਾਰਾ ਦੇਵੀ ਸ਼ਿਮਲਾ ਦੇ ਲਾਗੇ।
ਜੀ ਜੀ।
ਬਾਕੀ ਹੋਰ ਥਾਵਾਂ 'ਤੇ ਵੀ ਕੈਂਪ ਵਗੈਰਾ ਬੱਚਿਆਂ ਦੇ ਲਾਉਂਦੇ ਰਹਿੰਦੇ ਆ।
ਦੋਸਤੋ, ਬੜੀ ਸ਼ਾਂਤ ਜਗ੍ਹਾ ਹੈਗੀ ਹੈ ਇਹ। ਡੇਲੀ ਮੈਡੀਟੇਸ਼ਨ ਕੈਂਪ ਆਰਗੇਨਾਈਜ਼ ਕਰਾਉਂਦੇ ਆ ਇੱਥੇ। ਤੇ ਹੁਣ ਅਸੀਂ ਇੱਥੋਂ ਅੱਗੇ ਵਧ ਰਹੇ ਹਾਂ ਤੇ ਸਾਡੇ ਸ਼ਰਮਾ ਜੀ ਕਮਿਸ਼ਨਰ ਹੈ ਸਕਾਊਟ ਗਾਈਡ ਦੇ ਡਿਸਟ੍ਰਿਕਟ ਦੇ, ਤੇ ਉਹਨਾਂ ਦੇ ਸੰਬੰਧ 'ਚ ਵੀ ਅਸੀਂ ਇੱਥੇ ਗੱਲਬਾਤ ਕੀਤੀ ਹੈ, ਕੋਈ ਇਹਨਾਂ ਦਾ ਨੈਸ਼ਨਲ ਲੈਵਲ ਦਾ ਕੈਂਪ ਆਰਗੇਨਾਈਜ਼ ਕਰਾਉਣਾ। ਸੋ ਆਫੀਸ਼ੀਅਲੀ ਗੱਲਬਾਤ ਵੀ ਕਰਕੇ ਆਏ ਆ ਸਾਡੇ ਸ਼ਰਮਾ ਜੀ। ਤੇ ਹੁਣ ਆਪਾਂ ਦੁਆਬਾ ਗੇੜੀ ਤੇ ਵੱਧਦੇ ਹਾਂ ਅੰਦਰ। ਲਓ ਜੀ, ਇੱਥੇ ਫੇਰ ਇੱਕ ਕੈਫੇਟੇਰੀਆ, ਕੈਰਮ ਬੋਰਡ ਪਿਆ ਖੇਡਣ ਵਾਸਤੇ ਤੇ ਪੂਰੀ ਵੁੱਡ ਦੀ ਡੈਕੋਰੇਸ਼ਨ ਹੈ। ਕਮਾਲ ਦੀ ਗੱਲਬਾਤ ਹੈ, ਸਾਫ ਸੁਥਰਾ ਕੰਮ ਹੈ। ਤੇ ਇੱਧਰ ਸ਼ੈੱਡ ਇੱਕ ਹੋਰ ਆ ਗਿਆ। ਹਾਂਜੀ ਦੋਸਤੋ, ਹੁਸ਼ਿਆਰਪੁਰ ਗੇੜੀ ਦੇ ਪਹਿਲੇ ਦਿਨ ਇੱਥੇ ਦਾ ਇੱਕ ਫੂਡ ਕੋਰਟ ਟਾਈਪ ਏਰੀਆ ਹੈਗਾ, ਉੱਥੇ ਆਪਾਂ ਸਾਥੀ ਰਾਜਦੀਪ ਜੀ ਦੀ ਮੇਜ਼ਬਾਨੀ ਮੰਗਣ ਲੱਗੇ ਹਾਂ ਤੇ ਕਮਿਸ਼ਨਰ ਸਾਹਿਬ ਸਾਡੇ ਜਲਦ ਆ ਰਹੇ ਆ ਵਾਪਸ। ਸੋ ਅੱਜ ਦਾ ਪਹਿਲੇ ਦਿਨ ਦਾ ਬਲੌਗ ਇੱਥੇ ਹੀ ਸੰਪੰਨ ਕਰਦਾ। ਅਗਰ ਵੀਡੀਓ ਪਸੰਦ ਆਈ, ਕਰਿਓ ਸ਼ੇਅਰ, ਸਬਸਕ੍ਰਾਈਬ ਤੇ ਲਾਈਕ। Thank you, ਮਿਹਰਬਾਨੀ।